ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਵੱਢਣ ਆਏ ਆ ਜੱਸੋ ਮਾਜਰੇ ਜੀਰੀ। 6 ਕਿੱਲੇ ਵੱਢਣੇ ਨੇ। ਕੰਬਾਈਨ ਵੀ ਹੁਣੇ ਆਈ ਹੈ ਜੀ। ਰੋਟੀ ਖਾ ਲਓ ਵੀਰੇ ਪਹਿਲਾਂ। ਬਾਹਰ ਰੋਟੀ ਉਹ ਖਾ ਲਓ। ਤਾਂ ਹਾਲੈਂਡ ਵੀ ਆ ਗਈ, ਟਰਾਲੀ ਉਰੀ ਖੜੀ ਸੀਗੀ, ਹਾਲੈਂਡ ਘਰੋਂ ਲੈ ਕੇ ਆਂਦਾ। ਚੱਲਦੇ ਆ ਮੋਟਰ ਤੇ, ਮਸ਼ੀਨ ਵਾਲੇ ਨੂੰ ਖਵਾਉਣੇ ਆ ਰੋਟੀ ਆਪਾਂ। ਰੋਟੀ ਖਵਾ ਕੇ ਬਸ ਫਿਰ 15-20 ਮਿੰਟ ਤੱਕ ਚਲਾ ਦਿੰਦੇ ਆ ਕੰਬਾਈਨ। ਇਹ ਹਲੇ ਸਾਕੜ ਜੀ ਆ, ਫਿਰ ਉੱਥੇ ਮੌਚਰ ਆ ਜਾਂਦਾ, ਫਿਰ ਉਹ ਵਿਛਾ ਦਿੰਦੇ ਨੇ ਉਹਨੂੰ। ਜੀਰੀ ਤਾਂ ਆਈ ਵੀਰੇ ਵੱਢਣ ਵਾਲੀ ਹੋ ਗਈ। ਅੱਛਾ, ਊਂ ਵਿੱਚੋਂ ਦਾਣਾ ਨਰਮ ਆ, ਊਂ ਪੱਕ ਗਈ। ਸਾਕੜ ਪਈ ਆ ਯਾਰ ਹਲੇ ਵੀ। ਲੋਅਰ ਗਿੱਲੀ ਕਰ ਰਹੀ ਆ। ਆਹ ਕਿਵੇਂ ਖਰਾਬ ਹੋ ਗਿਆ? ਕਿੰਨਾ ਕਿੱਲਾ ਹੈ ਵੀਰੇ? ਹੈਂ? ਕਿੰਨਾ ਥਾਂ ਆ ਇਹ? 2-2.5 ਵਿੱਘੇ? ਅੱਛਾ, ਵਿੱਘੇ। ਇਹ ਕਿਵੇਂ ਖਰਾਬ ਹੋ ਗਿਆ? ਹਲਦੀ ਤਾਂ ਨਹੀਂ ਹੈਗੀ ਇਹ? ਕਿ ਹਲਦੀ ਵਾ? ਹਲਦੀ ਇੰਨਾ ਕੁ ਕਰ ਦਿੰਦੀ ਆ ਇਹ। ਬੱਲੇ। ਜਿਹੜੇ ਪਛੇਤੀਆਂ ਸੀਗੀਆਂ। ਹੈਂ?
ਦੋ ਪਿੰਡਾਂ ਨੂੰ ਦਿਖਾ ਕੇ ਆਇਆ।
ਹਾਂ, ਹਾਂ, ਦਿਖਾ ਕੇ ਆਇਆ। ਟਰੈਕਟਰ ਨਹੀਂ, ਟਰੈਕਟਰ ਤੇ ਲੱਗਿਆ ਹੋਇਆ ਸਲੈਂਸਰ ਵੀ, ਆਵਾਜ਼ ਚੈੱਕ ਕਰੋ।
ਡੈਕ ਦੀ ਵੀ ਆਵਾਜ਼ ਚੱਕੀ।
ਡੈਕ ਤਾਂ ਛੋਟਾ ਹਲੇ, ਡੈਕ ਤਾਂ ਬੜਾ ਲਵਾਵਾਂਗੇ, ਫੇਰ ਚੱਕਾਂਗੇ ਆਵਾਜ਼। ਉਹ ਤਾਂ ਛੋਟਾ। ਮਾਰੀ, ਮਾਰੀ, ਹਾਕ ਮਾਰੀ।
ਆ ਗਿਆ, ਆ ਗਿਆ।
ਰੋਟੀ ਬਣਾ ਰਿਹਾ ਹਲੇ, ਲੇਟ ਹੋ ਗਿਆ।
ਸਾਰੇ ਹੀ ਆਉਂਦਾ ਰੰਗ ਲਾਉਣਾ।
ਕਾਲਾ ਕਹਿੰਦਾ ਰੋਟੀ ਲੈ ਕੇ ਆਉਣਾ ਮੈਂ, ਮੈਂ ਕਿਹਾ ਚੱਲ, ਮੈਂ ਰੋਟੀ ਇੱਕ ਖਾ ਲਿਆ ਸੀ, ਇੱਕ ਰੋਟੀ ਖਾ ਕੇ ਮੈਂ ਪਕਾ ਲੈਤਾ, ਮੈਂ ਘੰਟਾ ਹੋ ਗਿਆ।
ਆ ਜਾ ਹੁਣ।
10 ਵਜਣ ਵਾਲਾ ਹੋ।
ਹੁਣ?
ਖਾ ਲਿਆ ਹੁਣ ਵੀਰੇ।
ਪਕਾ ਕੇ?
ਹਾਂ।
ਅੱਛਾ। ਹੋ ਲਵੇ ਰੋਟੀ। ਟਰੈਕਟਰ ਲੈ ਕੇ ਆਂਦਾ ਹੌਲੀ। ਤੈਨੂੰ ਭੁੱਖ ਲੱਗੀ ਵੀ ਸੀਗੀ?
ਘੰਟਾ ਥੋੜੀ ਲੱਗਦਾ, ਘੰਟਾ ਇੱਕ ਪੂਰਾ ਹੋ ਗਿਆ। ਮੈਂ ਫੋਨ ਤੇ ਕਹਿੰਦਾ ਮੈਂ ਇੱਕ ਰੋਟੀ ਖਾ ਲਈ।
ਹਾਂ।
ਫਿਰ ਮੈਂ ਛੱਡਦਾ ਸੀ, ਮੈਂ ਕਿਹਾ ਚੱਲ ਆ ਜਾਂਦੇ ਲੱਸੀ ਲੁੱਸੀ ਲੈ ਕੇ।
ਅੱਛਾ ਜੀ, ਲੱਸੀ ਨਾਲੇ ਪੀਵਾਂਗੇ।
ਮੈਂ ਕਿਹਾ ਚੱਲ। ਜੇ ਜੱਸੂ ਆ ਗਿਆ, ਮਸ਼ੀਨ ਆ ਗਈ, ਮੈਂ ਹੁਣ ਦਮਾ ਦਮ ਰਗੜਦਾ ਮੈਂ ਦੋ ਰੋਟੀਆਂ, ਮੈਂ ਚੱਲ।
ਮਿਸ਼ਨ ਤਾਂ ਚੱਲਣ ਵਾਲੀ, ਸਹੀ ਸਹੀ ਖਾ ਲਾ ਜਿਹੜੀ ਖਾਣੀ ਆ। ਲੱਸੀ ਪੀ ਲੈ ਕਿ ਨਹੀਂ? ਹੈਂ? ਕੀ ਜੇ ਖੜਕਾ ਜੱਸੂ ਦਾ?
ਫੇਰ ਉੱਠਿਆ।
ਅੱਛਾ।
ਪਾਏਗਾ ਸੀ ਮੈਂ ਤਾਂ।
ਸੌਂ ਗਿਆ ਸੀ।
ਹੈਂ?
ਨੂਣ ਵੀਰੇ। ਹੈਂ? ਧੋ ਕੇ।
ਇੱਕ ਹੱਥ 'ਚ ਮੈਂ ਜਿੱਥੇ ਜੀ ਜਾ ਕਰਦਾ ਸੀ, ਉੱਥੇ ਪੱਟ ਤੇ ਬੈਠ ਕੇ ਪੀ ਲਈ ਸੀ।
ਆਪਾਂ ਨੇ ਰਹਿੰਦਾ ਪਤਾ, ਜਿੰਨੀ ਵਾਰ ਆਉਣਾ ਹੁੰਦਾ ਸਾਈਕਲ ਚੱਕ ਆਏ ਆ, ਘੁੰਮ ਕੇ ਉਰੇ ਆਉਂਦੇ ਆ।
ਉਰੇ ਆ ਕੇ ਬਣਾ ਕੇ
ਚਾਹੇ ਚਾਹ ਪੀਏ, ਚਾਹੇ ਜੋ ਮਰਜ਼ੀ ਕਰੇ। ਆਪਾਂ ਉਧਰ ਨਹੀਂ ਕਰਦੇ ਕੁਝ ਵੀ।
ਲਾ ਲਓ। ਇਹ ਡੰਡੇ ਪਹਿਲਾਂ ਹੀ ਪਾ ਲੈਣੇ ਨਾ ਵੀਰੇ। ਇਹ ਥੱਲੜੀ 'ਚ ਪਾ ਲਾਂਗੇ ਨਾ ਵੀਰੇ, ਆਹ ਜਿਹੜੀ ਛੋਟੀ ਟਰਾਲੀ 'ਚ ਪਾ ਲਾਂਗੇ ਥੱਲੜੀ ਦਾ, ਉੱਪਰ ਇਹਨੂੰ ਬੜੇ ਨੂੰ ਚਾੜ੍ਹ ਲਾਂਗੇ। ਦੇਖੋ ਜੀ, ਦੋ ਟਰੈਕਟਰ ਟਰਾਲੀਆਂ ਨੇ ਜੀ। ਬਸ ਚਲਾਉਣੇ ਆ, 10-15 ਮਿੰਟ ਤੱਕ ਸਾਗੜ ਜੀ ਉਤਰ ਜੂਗੀ। ਸਾਗੜ ਹਲੇ ਵੀ ਹੈਗੀ ਆ ਵੀਰੇ। ਚਲਾਤੀ ਜੀ ਮਸ਼ੀਨ। ਟਾਈਮ ਹੋ ਰਿਹਾ 10 ਵੱਜ ਕੇ 5 ਮਿੰਟ ਹੋ ਰਹੇ ਨੇ। ਬਸ ਸਾਗੜ ਜੀ ਉਤਰ ਹੀ ਗਈ। ਸ਼ਿਵ ਜੀ, ਉਤਰ ਗਈ ਸਾਗੜ ਤਾਂ, ਉਤਰ ਗਈ ਸਾਗੜ। ਹੈਂ? ਉਤਰ ਗਈ। ਬਸ ਸਾਗੜ ਉਤਰ ਗਈ। ਇਹ ਵੱਢ ਕੇ ਆ ਗੱਭੇ ਤਾਂ ਜਮੀ ਵਿਛੀ ਵੀ ਆ ਨਾ। ਹਲਦੀ ਹੋ ਗਈ 1.5 ਸਾਲ ਦੀ ਕਿ ਵੱਧ? ਠੀਕ ਆ। ਗੇੜਾ ਤਾਂ ਆਉਣਾ ਨਹੀਂ ਪੂਰਾ। ਆਹ ਵੱਢਣਾ ਘੇਰਾ ਇੱਕ ਜੀ, ਬਸ ਇੰਨਾ ਕੁ ਘੇਰਾ ਉੱਪਰ ਆ। 5 ਕੁ ਕਿੱਲੇ ਵੱਢਣੇ ਨੇ ਬਸ। ਦੋ ਟਰਾਲੀਆਂ ਨੇ, ਭਰ ਜਾਣੇ ਨੇ ਦੋ ਟਰਾਲੀਆਂ, ਸਾਰੇ ਜਾਣਾ ਆਪਣਾ। ਕੀ ਹਲਦੀ?
ਗਾਹਾਂ ਨੂੰ ਮੈਂ ਬਣਾ ਦੇਣਾ, ਉਹ ਖਾ ਲਵੇ, ਗਾਹਾਂ ਨੂੰ ਮੈਂ ਲਾ ਕੇ ਵਗ ਜਾਊਂਗਾ।
ਫਿਰੀ ਜਾਇਓ, ਲਟਾ ਵੀ ਹੁੰਦੇ ਆ।
ਗਾਹਾਂ ਨੂੰ ਮੈਂ ਵਗ ਜੂੰ, ਉਹ ਤੇ ਲਾ ਕੇ। ਬਾਬਾ ਉੱਥੇ ਕਿਹੜਾ ਲੰਘਦਾ ਕਰਦਾ ਕੋਈ, ਉਹ ਪੱਟ ਵਿਹਲਾ ਹੀ ਹੈ।
ਆ ਇੱਕ ਟੈਂਕ ਭਰ ਕੇ ਪਾਤਾ ਜੀ ਮਸ਼ੀਨ ਨੇ ਟਰਾਲੀ 'ਚ। ਬਸ ਦੂਆ ਹੀ ਮਿੱਲਾ ਭਰਨ ਵਾਲੀ ਆ। ਆ ਇੱਧਰੋਂ ਛੱਡਤੀ ਦੀ, ਗਿਰੀ ਵੀ ਸੀਗੀ। ਇਹ ਇਕੱਲਾ ਗੇੜਾ ਲਾਊਗਾ। ਤੇ ਪਹਿਲਾਂ ਮੈਸੀ ਵਾਲੀ ਭਰਾ ਲੈਂਦੇ ਥੱਲੇ, ਉੱਪਰ ਉਹਨੂੰ ਹਾਲੈਂਡ ਨੂੰ ਚਾੜ੍ਹ ਦਾਂਗੇ। ਦੇਖੋ, ਆ ਲੱਗ ਗਈ ਤੀਆ ਟੈਂਕ ਪੈਣ, ਮਸ਼ੀਨ ਲਵੇ ਲਿਆ ਕੇ। ਹਾਂ ਵੀਰੇ।
ਅਰੇ ਭਾਈ।
ਹਾਂ ਜੀ, ਹਾਂ।
ਆ ਬੜਾ ਉੱਥੇ ਹੀ ਕਰਾ ਦੀ।
ਠੀਕ ਹੈ ਵੀਰੇ।
ਇਹ ਫਿਰ ਥੱਲੇ ਵਾਲੀ ਫੇਰ ਵੱਢਣੀ ਆ ਵੀਰੇ?
ਦੋਹਾਂ ਚ ਪਾ ਕੇ ਥੱਲੇ ਲਾ ਲਾਂਗੇ।
ਅੱਛਾ।
ਆ ਬੜਾ।
ਉਹ ਤੂੰ ਕਿੱਥੇ ਖੜਾ? ਉਹ ਸਫੈਦਾ।
ਅੱਛਾ, ਉਹ ਜਿਹੜਾ ਸੈਲਰ ਨਾਲ ਆ।
ਹਾਂ ਜੀ, ਹਾਂ, ਉਹ।
ਪਾਸੇ ਤੂੰ ਤੇ ਨਹੀਂ ਖੜਾ?
ਹਾਂ ਜੀ।
ਉਹ ਤੂੰ ਤੇ ਵੱਟ ਆ ਜਾਂਦੀ ਆ
ਕੋਠੀ ਨੂੰ। ਐ ਨੂੰ।
ਉਹ ਡੇਕਾਂ ਵਾਲੀ।
ਅੱਛਾ, ਆਹ ਡੇਕਾਂ ਨੂੰ ਆ ਸਾਹਮਣੇ। ਠੀਕ ਹੈ, ਠੀਕ ਹੈ।
ਇਹ ਪੱਲੜ ਨਹੀਂ ਪਏ ਰਹਿੰਦੇ, ਕਹਿੰਦੇ ਸਲਿੱਪ ਜੇ ਕੱਢੀ ਜਾਣਾ ਟਰੈਕਟਰ ਨੇ ਵੀਰੇ।
ਹਾਂ, ਕੋਈ ਨਾ, ਤੂੰ ਪਰਵਾਹ ਕਾਹਦੇ ਕਰਨਾ?
ਇਹ ਓਵਰ ਸਲੋ ਬਣਾਏ ਪਏ ਨੇ ਮੀਂਹ ਵਾਲੇ।
ਪਹਾੜਾਂ ਵਾਲੇ ਹੈ ਵੀ ਇਹ ਪਾਣੀ ਵੱਧ ਗਿਆ ਇੱਧਰ ਨੂੰ, ਇੱਧਰ ਵੱਧ ਗਿਆ ਥੱਲੇ ਨੂੰ ਹੈ। ਫਾਇਦਾ ਤਾਂ ਹੈਗਾ ਨਾ ਵੀਰੇ ਇਹਨਾਂ ਦਾ?
ਫਾਇਦਾ ਬਚਾਉਣਾ ਹੋਵੇ, ਫਾਇਦਾ ਤਾਂ ਹੁੰਦਾ ਹੀ ਆ। ਇਹ ਪਾਣੀ
ਬਿਠਾਉਣੇ ਆ ਫਿਰ ਊਂ ਟੋਕਰਾ ਚੱਲੂ।
ਹਾਂ।
ਇੱਧਰ ਹਿੱਟਦੇ, ਉੱਧਰ ਸਾਗ ਜਾ ਰੱਖ ਦੇ। ਲੱਗੇ ਹੀ ਲੀਹਾਂ ਬਣਾਉਣ ਹੁਣ ਟਰਾਲੀ ਚਾੜ੍ਹਨ ਉੱਪਰ ਆ ਥੋੜ੍ਹਾ ਜਿਹਾ ਵੱਢ ਕੇ। ਸਿੱਧੀ ਜਾਊਗੀ। ਆ ਦੇਖੋ ਮਸ਼ੀਨ ਵਾਲਾ ਬਾਈ ਬੈਕ ਹੀ ਲਈ ਆਉਂਦੀ ਉੱਥੋਂ। ਆ ਬਾਜੀ ਕਾਹਦੀ ਕਰਦੀ ਐ?
ਆਏਂ ਤਾਂ ਹੁਣ ਸੰਦਲ ਚੱਲਦੇ ਨੇ।
ਕਰਦੇ ਹੁੰਦੇ ਨੇ, ਬਾਜਾਂ ਜਿਹੀਆਂ ਚੱਲਦੀਆਂ ਨੇ।
ਦੇਖਣਾ ਕਿੱਥੇ ਆ ਮਸ਼ੀਨ, ਆ ਖੜਕਾ ਹੀ ਸੁਣੂਗਾ ਮਸ਼ੀਨ ਦਾ।
ਇਹ ਕ੍ਰਾਸ ਕੱਢਦੇ ਨਹੀਂ ਹੈਗੇ ਜੀ, ਕ੍ਰਾਸ ਕੱਢਦੇ ਨਹੀਂ ਹੈਗੇ, ਪਏ ਰਹਿੰਦੇ ਨੇ। ਆ ਚਾੜ੍ਹਤੀ ਮਸ਼ੀਨ ਉੱਪਰ ਹੀ, ਉਹ ਰਹਿ ਗਿਆ ਥੋੜ੍ਹਾ ਜਿਹਾ ਘੇਰਾ। ਇਹ ਪਹਿਲਾਂ ਉੱਪਰੋਂ ਵੱਢ ਕੇ ਥੋੜ੍ਹੀ ਥੋੜ੍ਹੀ ਇਹਨਾਂ ਦੇ ਟਰਾਲੀਆਂ 'ਚ ਪਾ ਕੇ ਫੇਰ ਥੱਲੜਾ ਵੱਢਾਂਗੇ। ਤਾਂ ਲਓ ਜੀ, ਮਸ਼ੀਨ ਹੋ ਗਈ ਚੋਕ, ਹੁਣ ਦੇਣਗੇ ਗੇੜਾ। ਚਾਹ ਵੀ ਆ ਗਈ ਆਪਣੀ, ਚਾਹ ਬਣਾ ਲਿਆ ਸ਼ਿਵ ਜੀ।
ਆ ਲੈ, ਰੇਸ ਕਰਕੇ। ਹੈਂ? ਲਾ ਦੇ ਰੇਸ ਕਰਕੇ ਬਸ। ਘੁੰਮ ਗਿਆ। ਆਹੋ। ਲਾ ਦੇ ਬਸ।
ਬਾਈ ਇੰਨਾ ਕੁ ਕੰਮ ਹੁੰਦਾ ਜੀ? ਦੇਖਦੇ ਆਂ ਜੀ ਗੇੜਾ ਜਿਆਦਾ। ਬਣਾ ਲਿਆ ਸ਼ਿਵ ਜੀ ਚਾਹ? ਗਲਾਸ ਘੱਟ ਨਹੀਂ ਹੈਗੇ। ਕੈੜੀ ਆ ਪੂਰੀ?
ਪੂਰੀ ਕੈੜੀ ਆ, ਥੋੜ੍ਹੀ ਥੋੜ੍ਹੀ ਬਣਾਈ ਆ।
ਆਏ ਹਾਏ। ਪਾ ਦੇ ਫਿਰ। ਲਓ ਜੀ, ਚਾਹ ਵੀ ਆ ਗਈ ਆਪਣੀ। ਬਹਿ ਗਏ ਤੇ ਆਪਾਂ ਟਰੈਕਟਰ ਤੇ ਹੀ, ਚਾਹ ਚੂ ਪੀ ਲਈ। ਵੱਢ ਰਹੀ ਆ ਕੰਬਾਈਨ। ਉਹ ਡਰਾਈਵਰ ਕਹਿੰਦਾ ਇੰਨੇ ਮੈਂ ਵੱਢਦਾ, ਉਹ ਜਿਹੜਾ ਦੂਆ, ਦੋ ਡਰਾਈਵਰ ਨੇ, ਦੂਆ ਇੰਨੇ ਚਾਹ ਪੀਊਗਾ। ਤੇ ਦੇਖੋ ਇਹ 'ਚ ਬਸ ਇਹ 'ਚ ਦੋ ਤਿੰਨ ਕੁ ਟੈਂਕ ਪਾ ਕੇ ਇਹਨੂੰ ਉਤਾਰਦੇ ਹਾਂ ਥੱਲੇ ਆਪਾਂ ਆਹ ਟਰਾਲੀ ਨੂੰ, ਫਿਰ ਉਹ ਦੂਈ ਭਰਾਵਾਂਗੇ ਬੜੀ ਉਹ ਖੜੀ ਆ। ਆਹ ਮਸ਼ੀਨ ਫੇਰ ਚੋਕ ਹੋ ਗਈ ਜੀ। ਉਹ ਟਰਾਲੀ 'ਚ ਪਾ ਕੇ ਦੋ ਤਿੰਨ ਕੁ ਟੈਂਕ ਥੱਲੇ, ਇਹ 'ਚ ਦੋ ਕੁ ਟੈਂਕ ਪਏ ਵੇ ਨੇ। ਆਪਾਂ ਮੋਟਰ ਚਲਾਈ ਸੀਗੀ ਪਾਣੀ ਪੀਣ ਨੂੰ, ਆਪਾਂ ਪੀਂਦੇ ਆ ਪਾਣੀ। ਤਿਆਹ ਲੱਗੀ ਵਾ, ਸਵੇਰ ਦਾ ਪਾਣੀ ਨਹੀਂ ਪੀਤਾ, ਬਸ ਚਾਹ ਜਾਂ ਪੀਤੀ ਵੀ ਆ। ਇਹ ਚੋਕ ਹੋ ਗਈ ਫਿਰ ਦੁਬਾਰਾ ਇਹ ਹੁਣ ਫਿਰ?
ਉਧਰ ਫੁਲਾ ਫੁਲਾ ਕੱਢ ਦਿੰਦੇ ਆ।
ਉਹ ਅੱਛਾ, ਗਿਰੀ ਵੱਧ ਆ।
ਇਹ ਉਹਦਾ ਥੱਬਾ ਇਕੱਠਾ ਵਗ ਗਿਆ ਨਾ ਵਿੱਚ, ਉਹ ਫਸ ਜਾਂਦਾ ਇਕੱਠਾ ਥੱਬਾ।
ਅੱਛਾ, ਆਹ ਥ੍ਰੈਸ਼ਰ 'ਚ ਹੈ।
ਹਾਂ, ਉਹ 'ਚ ਫਸ ਜਾਂਦਾ ਕਿੱਲੀਆਂ 'ਚ ਗੱਭੇ।
ਹੁਣ ਗੇੜਾ ਆਉਂਦਾ ਨਹੀਂ ਹੈਗਾ।
ਉਹ ਕੱਢਾਂਗੇ ਥੋੜਾ ਜਿਹਾ, ਹੌਲੇ ਹੌਲੇ ਆ ਕੇ ਕੱਢ ਕੇ ਫਿਰ ਆ ਜਾਣਾ ਗੇੜਾ। ਇਕੱਠਾ ਹੋ ਜਾਂਦਾ ਨਾ, ਇਹ ਇਕੱਠਾ ਹੋ ਕੇ ਫਸ ਜਾਂਦਾ।
ਠੀਕ ਆ।
ਪਤਲਾ ਪਤਲਾ ਹੋ ਕੇ ਫਿਰ ਤਾਂ ਖੋਲ ਦੂ ਇਹ ਆਪੇ।
ਠੀਕ ਆ, ਠੀਕ ਆ। ਆ ਹੋ ਗਈ ਮਸ਼ੀਨ ਚੋਕ ਜੀ, ਕੱਢ ਰਹੇ ਨੇ ਹੁਣ ਫੂਸ ਫਾਜ। ਇੰਨਾ ਇਕੱਠਾ ਹੋ ਜਾਂਦਾ ਜੀ।
ਹਾਂ ਬੇਟਾ, ਇੱਧਰ ਨੂੰ ਖੜ।
ਆਪਾਂ ਗਏ ਤੇ ਲੈਣ ਜੀ ਸਮੋਸੇ ਗੋਬਿੰਦਪੁਰੇ ਤੋਂ। ਦੇਖੋ ਜੀ, ਲੈ ਕੇ ਆਂਦੇ ਨੇ ਸਮੋਸੇ। ਪਈਆਂ ਤਾਂ ਰੋਟੀਆਂ ਵੀ ਸੀਗੀਆਂ, ਚਲੋ ਅਸੀਂ ਕਿਹਾ ਯਾਰ ਸਮੋਸੇ ਹੀ ਲੈ ਆਉਂਦੇ ਆ। ਸਮੋਸੇ ਲਿਆਂਦੇ, ਕੰਬਾਈਨ ਚੱਲਦੀ ਆ, ਬਸ ਥੋੜੀ ਜਿਹੀ ਰਹਿ ਗਈ। ਚੱਲਦੇ ਆ ਇੱਧਰਲੀ ਮੋਟਰ ਤੇ, ਕੌਲੀਆਂ ਆਪਾਂ ਇੱਥੋਂ ਚੱਕ ਲੈਣੀਆਂ ਮੋਟਰ ਤੋਂ। ਤਾਂ ਆਪਾਂ ਬਣਾ ਕੇ ਲੈ ਕੇ ਚੱਲੇ ਜੀ ਚਾਹ। ਦਿਖਾ ਦੇ, ਚਾਹ ਦਿਖਾ ਬਾਈ। ਆ ਦੇਖ। ਮੈਂ ਯਾਰ ਸ਼ਿਵ ਜੀ।
ਕੀ ਕਰਦਾ ਤੂੰ?
ਹੈਂ? ਤਾਂ ਵੱਢਿਆ ਗਿਆ ਉੱਪਰਲਾ ਥਾਂ ਹੀ ਸਾਰਾ। ਬਾ ਇੱਕ, ਮਤਲਬ ਇੱਕ ਦੋ ਗੇੜੇ ਰਹਿ ਗਏ ਬਸ। ਟਰਾਲੀ ਵੀ ਹੋਏਗੀ ਵਾ, ਗਲ ਹੱਥੀ ਟਰਾਲੀ ਹੋ ਗਈ। ਫਿਰ ਜਿਆਦਾ ਥੱਲੇ ਲੱਗ ਜਾਣਗੇ ਗੇੜੇ ਦੋ ਕੁ, ਫੇਰ ਇਹਨੂੰ ਕੱਢਾਂਗੇ। ਉਹ ਥੱਲੇ ਖੇਤ ਨਰਮ ਜਿਹਾ, ਦਬੇ ਨਾ ਜਾਵੇ ਕਈ ਵਾਰ ਗਿੱਲੇ 'ਚ। ਰੇਸ ਜੀ ਦੇ ਕੇ ਕੱਢ ਲਾਂਗੇ, ਫਿਰ ਉਹ ਦੂਏ ਖੇਤ 'ਚੋਂ ਲਵੇ ਕਰਚੇ ਕੁਰਚੇ ਵੱਢੇ ਵੇ ਨੇ, ਉਹ 'ਚ ਪਵਾ ਲਾਂਗੇ ਦਾਣੇ ਫਿਰ। ਲਓ ਜੀ, ਉੱਪਰਲਾ ਖੇਤ ਗਿਆ ਵੱਢਿਆ। ਸ਼ਿਵ ਜੀ, ਉਹ ਪਰੇ ਵਾਲੀ ਥੋੜੀ ਕਿਉਂ ਰੱਖੀ ਆ ਉਹ? ਅੱਛਾ, ਉਹ ਹੱਥਾਂ ਨਾਲ ਝਾੜਾਂਗੇ, ਹੈਂ। ਉਹ ਆਹ ਦੇਖ, ਆਹ ਕੱਟਣ ਵਾਲੇ ਚੱਕ ਦਾ। ਪਰ ਹੁਣ ਉਹ ਸਾਈਡਾਂ ਤੇ ਉਹੀ ਰਹੇ ਹੋਣਗੇ ਨਾ, ਸਿੱਟੇ ਹੀ ਰਹੇ ਹੋਣਗੇ। ਇਹ ਉਰੇ ਗਿਰੀ ਵੀ ਕਰਕੇ ਥੱਲੇ ਝੜ ਗਈ ਹੈ ਨਾ। ਕਿੰਨਾ ਕੁ ਨੁਕਸਾਨ ਹੋ ਗਿਆ? ਖਾਸਾ ਹੋ ਗਿਆ?
ਹੋ ਗਿਆ, ਕੁਇੰਟਲ 1.5 ਕੁਇੰਟਲ ਤਾਂ ਹੋ ਹੀ ਗਿਆ ਹੋਊ।
ਹਾਂ, ਇੰਨਾ ਕੁ ਤਾਂ ਹੋ ਹੀ ਗਿਆ ਹੋਊ ਨਾ।
ਕੁਇੰਟਲ ਤਾਂ ਹੋਇਆ।
ਚੱਕੀ ਤੇ ਚੱਕਿਆ ਤਾਂ ਫੂਸ ਹੈ ਉਹਨੇ ਥੱਲੇ ਹੀ ਖਿੰਡੀ ਆ। ਆ ਇੱਕ ਆਹ ਖੜੀ ਆ ਟਰਾਲੀ। ਚੱਲ ਇੰਨਾ ਕੁ ਤਾਂ ਧਰ।
ਦੇਖ ਲੈ ਸ਼ਿਵ ਜੀ, ਫੂਸ ਨਾਲ ਦੀ ਨਾਲ ਸੁੱਕ ਗਿਆ ਨਾ ਜਮੀ। ਜਿਹੜੀ ਪੱਛੋਂ ਹੁੰਦੀ ਹੈ ਕਿ ਵੱਧ ਹੁੰਦੀ ਆ? ਅੱਛਾ, ਆ ਵੀ ਸੁੱਕ ਗਏ ਹੈ। ਨਹੀਂ, ਪੱਛੋਂ ਕਿਵੇਂ ਖੁਸ਼ਕੀ ਚੱਕਦੀ ਆ?
ਪਿੱਛੋਂ ਹਵਾ ਜਿਹੜੀ ਹੁੰਦੀ ਹੈ ਨਾ, ਇਹ ਪਾਣੀ ਨੂੰ ਸੁਕਾਉਂਦੀ ਹੈ, ਗਿੱਲ ਨੂੰ ਸੁਕਾ ਦਿੰਦੀ ਹੈ।
ਜਿਹੜੀ ਐ ਚੱਲੂ ਇਧਰੋਂ ਐ ਨੂੰ।
ਇਹ ਪੂਰਾ ਹੁੰਦਾ।
ਬਾਹਰ ਰਹਿ ਗਈ ਥੋੜੀ ਜਿਹੀ ਜੀਰੀ। ਬਾਹਰ ਗਿਰੀ ਵੀ ਕਰਕੇ ਥੋੜਾ ਟਾਈਮ ਲੱਗ ਰਿਹਾ, ਬੈਕ ਕਰ ਕਰਕੇ ਚੱਕਣੀ ਪੈਂਦੀ ਆ। ਟਰਾਲੀ ਵੀ ਆਪਣੀ ਗਈ ਭਰ, ਬਸ ਮੰਨ ਕੇ ਚੱਲੋ ਤਿੰਨ ਕੁ ਟੈਂਕਾਂ ਦੀ ਘਾਟ ਹੈ ਚਲੇ। ਉਹ ਦੂਈ ਆ, ਉਹ ਖੜੀ ਆ ਮੈਸੀ ਵਾਲੀ, ਉਹ ਰਹੀ। ਨਿਕਲਦੀ ਆ। ਪੱਕਾ ਪਤਾ?
ਟਰਾਲੀ ਅੱਧੀ ਆ, ਰਹਿ ਗਿਆ ਕਿੱਥੇ? ਪਿਸਟਲ ਕਹਿੰਦਾ 36 ਦਾ ਪਾਇਆ ਹੋਇਆ।
ਕੀ ਕਹਿ ਰਿਹਾ?
ਪਿਸਟਲ ਕਹਿੰਦਾ 36 ਦਾ ਪਾਇਆ ਹੋਇਆ, ਸਾਫ ਦਾ ਨਹੀਂ।
ਪਿਸਟਲ ਨਹੀਂ, ਪਿਸਟਨ।
ਆਹੋ, ਪਿਸਟਲ।
ਗਰਦਾ ਬਾਹਲੀ ਇਹ ਰੋਜ਼ ਤਾਂ ਹਲਦੀ ਵੱਧ ਆ ਨਾ।
ਇਹ ਤਾਂ ਸਾਲਾ ਜੀਰੀ ਥੱਲੇ ਲੱਗੀ ਦੀ ਹੈ, ਬਾਹਰ ਤਾਂ ਅੱਗੇ ਨੂੰ।
ਨਹੀਂ, ਜੀਰੀ ਵਧੀਆ ਨਿਕਲ ਰਹੀ ਆ ਨਾ।
ਟਰਾਲੀਆਂ ਫੁੱਲ ਹੋ ਜੂ, ਉਹ 'ਚ ਕਿੰਨਾ ਕੁ ਅਸਰ ਆ?
ਉਹ ਚ ਮੰਨ ਕੇ ਚੱਲ ਦੋ ਕੁ ਟੈਂਕਾਂ ਦੀ ਉਹ ਚ, ਤਿੰਨ ਕੁ ਟੈਂਕਾਂ ਦੀ ਇਹ ਚ।
ਆਪਾਂ ਨੇ ਤਾਂ ਕੁਝ ਨਹੀਂ ਵੱਢਿਆ ਯਾਰ, 3 ਕਿੱਲੇ ਉਹ, ਦੋ 5 ਕਿੱਲੇ, 3 ਕਿੱਲੇ ਤਾਂ ਆਏ ਨਹੀਂ, ਚੱਲ ਤਿੰਨ ਲਾ ਲਾ।
ਹਾਂ।
5 ਕਿੱਲੇ ਵੱਢੇ। ਟਰਾਲੀਆਂ ਦੇਖ, ਦੋ ਫੁੱਲ ਹੋ ਗਏ 5 ਕਿੱਲੇ ਦਾ। ਜੱਟਾਂ ਦਾ ਏਸੀ ਦੇ ਮਗਰ ਏਸੀ ਠੋਕੂ।
ਹਾਂ।
ਏਸੀ ਦੇ ਉੱਪਰ ਏਸੀ ਲਾਊ।
ਅੱਛਾ, ਇੰਨੀ ਨਿਕਲਦੀ ਐ।
ਐਨੀ ਜੀਰੀ ਨਿਕਲਦੀ।
ਇਹ ਗਿਰੀ ਵੀ ਤਾਂ ਏ ਤਗੜੀ ਕਰਕੇ। ਆ ਗਏ ਤੀ ਆਪਾਂ ਮੰਡੀ 'ਚ, ਦੋ ਟਰੈਕਟਰ ਟਰਾਲੀਆਂ ਦੇ ਤੇ। ਮੰਡੀ 'ਚ ਬੁਰਾ ਹਾਲ ਏ ਬਹੁਤ ਆ, ਤੋਲੇ ਨਹੀਂ ਰਹੀ, ਚੱਕ ਨਹੀਂ ਰਹੇ ਅੱਗੇ ਸੈਲਰ ਵਾਲੇ। ਆਪਣੀ ਉਦਣ ਵਾਲੀ ਪਈ ਆ, ਦੇਖ ਲਓ, ਹਫਤਾ ਹੋ ਗਿਆ ਇਹਨੂੰ ਪਈ ਨੂੰ। ਇੱਕਣ ਸੜਕਾਂ ਤੇ ਰੁਲ ਰਹੀਆਂ ਨੇ ਫਸਲਾਂ। ਆਹ ਦੇਖੋ ਕਿਵੇਂ ਸੜਕਾਂ ਦੀ ਖੰਡਾਈਆਂ ਮੈਨੇ। ਆਪਾਂ ਲਵਾਉਣਾ ਇਹ ਤੇ ਮੋਚਰ ਹੀ ਹੁਣ, ਦੇਖਦੇ ਹਾਂ ਕਿੰਨਾ ਮੋਚਰ ਆਊਗਾ। ਆ ਲਾਈਂ ਵੀਰੇ ਯਾਰ ਮੋਚਰ ਨਹੀਂ। ਇਹ ਸਹੀ ਦੱਸਦੀ ਆ ਵੀਰੇ ਹੁਣ? ਉਹ ਜਿਹੜੀ ਦੂਈ ਹੁੰਦੀ ਆ ਵੀਰੇ?
ਕਿਹੜੀ?
ਆਹ ਜਿਹੜੀ ਆਹ ਲਾਉਂਦੇ ਨੇ, ਆਹ ਜਿਹੜੇ ਸਰਕਾਰੀ ਜਿਹਨੂੰ ਪਤਾ ਨਹੀਂ ਕਿਹੜੇ ਨੇ ਇਹ।
ਉਹਦਾ ਨਹੀਂ ਮੈਨੂੰ ਪਤਾ ਹੈਗਾ ਕੀ ਹਿਸਾਬ ਕਿਤਾਬ।
ਇਹ ਜੰਮ ਜਾਂਦੀ ਹੈ? ਇਹ ਦਾਬ ਜੀ ਆ ਜਾਂਦੀ ਆ। ਆਹ ਕੀ ਹੁੰਦੇ ਵੀਰੇ ਜੱਜਮੈਂਟ ਜੀ ਆ?
ਇਹਦਾ ਮੀਟਰ ਉਹ ਆ, ਜਿੰਨੇ ਤੇ ਕਢਾਉਣੀ ਆ।
ਕਿਵੇਂ ਕਿੰਨੇ ਤੇ? ਇਹ ਹਰੇਕ ਦਾ ਅਲੱਗ-ਅਲੱਗ ਹੁੰਦਾ ਵੀਰੇ?
ਹਾਂ।
ਇਹ ਕਿਵੇਂ ਪਤਾ ਲੱਗਦਾ ਵੀ 38,300 ਦੀ ਨਿਕਲੂ?
ਉਰੇ ਆਊ।
ਦੇਖਦੇ ਜੀ ਕਿੰਨਾ ਮੋਚਰ।
ਕਿਹੜੀ ਜੇਬ?
ਪਤਾ ਨਹੀਂ ਯਾਰ।
ਉਹ ਤਾਂ ਗਿੱਲੀ ਪਈ ਹੈ ਯਾਰ। 19 5 ਆ।
19 5 ਮੋਚਰ ਤਾਂ ਵੱਧ ਆ। ਇਹਦਾ ਲਈ ਵੀਰੇ। ਕਿੰਨੇ ਚੱਕ ਦੇ? 17 ਦੇ ਲੈਣਾ ਵੀਰੇ।
ਹੈਂ? ਹਾਂ।
ਚੱਕ ਦੇ 17। ਫਿਰ ਬਹੁਤ ਆਇਆ ਨਾ।
ਦਾਣਾ ਵੀ ਨਰਮ ਆ ਵੀਰੇ।
ਅੱਛਾ, 19 5। ਇਹ ਬਿਜਲੀ ਚੱਲਦੀ ਫਿਰ ਸੈੱਲ ਵਾਲੀ ਆ?
ਨਾ, ਹਾਂ, ਇਹਦੇ ਵਿੱਚ ਸੈੱਲ ਨੇ।
ਠੀਕ।
ਚਾਰਜ ਵੀ ਹੋ ਜਾਂਦੇ ਆ।
ਅੱਛਾ, ਠੀਕ ਆ ਵੀਰੇ। ਅੱਛਾ, 38,500 ਦੇ ਕਰਕੇ। ਇਹ ਪਤਾ ਕਿਵੇਂ ਲੱਗਦਾ ਵੀਰੇ 38,500 ਨਿਕਲੂਗਾ ਇਹ?
ਉਰੇ ਤਿੰਨ ਆ, ਇੱਧਰ ਪਟਾ। ਆ ਦੇਖੋ।
17 3 ਆ। ਲੱਗ ਗਈ ਆਪਣੀ ਟਰਾਲੀ ਬੈਕ। ਤਾਰਨਗੇ ਹੁਣ। ਤਾਰ, ਤਾਰ ਦੋ, ਛੇਤੀ ਤਾਰ ਦੋ। ਟਰਾਲੀਆਂ ਹੋ ਗਈਆਂ ਆਪਣੀ ਖਾਲੀਆਂ। ਕਰਾਂ ਅੱਗੇ? ਸਾਡੇ ਚੱਲਦੇ ਆ ਮੈਂ ਇਕੱਠੀ। ਵਾਹ, ਹਾਲੈਂਡ ਵਾਲੀ ਵੀ ਖਾਲੀ ਹੋ ਗਈ। ਕਰਦੇ ਆ ਅੱਗੇ। ਦੇਖੋ ਜੀ, ਆਪਾਂ ਲਾਈਟਾਂ ਲਾਈਆਂ ਸੀਗੀਆਂ। ਦੇਖੋ ਇਹਦਾ ਕਿੰਨਾ ਚਾਨਣਾ। ਬੰਦ ਕਰਕੇ ਦਿਖਾਵਾਂ, ਕਰੋ ਚੈੱਕ। ਛੋਟੇ ਛੋਟੇ ਲਾਈਟਾਂ ਨੇ ਜਮਾਂ ਹੀ। ਆ ਪਹੁੰਚ ਗਏ ਜੀ ਆਪਾਂ ਸ਼ੈੱਡ 'ਚ। ਉਰੇ ਖੜਾ ਕੇ ਟਰੈਕਟਰ ਟਰਾਲੀ, ਉਹ ਪਿੱਛੇ ਹਾਲੈਂਡ ਆ ਰਿਹਾ। ਮੈਂ ਮੈਸੀ ਤੇ ਸੀਗਾ। ਔਰ ਇੱਕ ਨੇ ਸਿੱਧੇ ਹੀ ਲਾ ਕੇ ਫਿਰ ਆਪਾਂ ਚੱਲਦੇ ਆਂ ਘਰ ਨੂੰ। ਇੱਕਣੇ ਦਾ ਇਹ ਕਹਿੰਦਾ, ਓਮ ਕਹਿੰਦਾ ਇੱਕਣੇ ਹੀ ਲਾ ਦੇ ਸਿੱਧੇ ਹੀ। ਲਓ ਜੀ ਮਾਂ, ਆਪਾਂ ਫਿਰ ਸਿੱਧੇ ਹੀ ਲਾ ਤੇ। ਆਹ ਖੜਾ ਸੁਪਰ ਸੀਡਰ, ਤੁਹਾਨੂੰ ਸੁਪਰ ਸੀਡਰ ਵੀ ਚਲਾ ਕੇ ਦਿਖਾਵਾਂਗੇ, ਇਹਦੀ ਵੀ ਪਰਫਾਰਮੈਂਸ ਦਿਖਾਵਾਂਗੇ ਤੁਹਾਨੂੰ। ਇਹ 8 ਫੁੱਟਾ ਸੁਪਰ ਸੀਡਰ ਆ। ਲਾਈਟਾਂ ਕਰ ਦਈਏ ਬੰਦ। ਆ ਦੇਖੋ ਉੱਪਰ ਲਾਈਟਾਂ ਦਾ ਕਿੰਨਾ ਚਾਨਣਾ।
ਇਹਦੀ ਬਾਰ ਲਾਈਟ ਤਾਂ ਦਿਨੇ ਚੜ੍ਹਨੀ ਹੈ। ਦੇਖੋ, ਇਹ ਬਾਰ ਲਾਈਟ ਮਤਲਬ ਸਰਹੰਦ ਤੋਂ ਲੈ ਕੇ ਆਂਦੀ ਸੀ ਇਹ। ਇਹ ਤਾਂ ਐਨ ਦਿਨੇ ਚੜ੍ਹਦੀ ਆ, ਦੇਖੋ ਪੂਰੀ। ਤਾਂ ਟਰੈਕਟਰ ਟਰਾਲੀ ਆਪਾਂ ਲਾਤੀ ਅੰਦਰ, ਮੋਟਰਸਾਈਕਲ ਆਪਾਂ ਚੱਕ ਲਿਆ। ਅੱਜ ਦਾ ਵਲੌਗ ਉਰੀ ਐਂਡ ਹੁੰਦਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗਦੀ ਹੈ ਵੀਡੀਓ।